ਸਤਿ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹੇ। ਫੇਰ ਫੇਰ ਮਿਲਣ ਨਾ ਪਾਇਨੀ, ਜਮਹਿ ਤੈ ਮਾਰੇ ਜਾਹੇ। ਸਤਿਗੁਰ ਤੇ ਜੋ ਮੋਹ ਫਿਰੇ, ਸੇ ਬੱਧੇ ਦੁਖ ਸਹਾਹੇ। ਫੇਰ ਫੇਰ ਮਿਲਣ ਨਾ ਪਾਇਨੀ, ਜਮਹਿ ਤੈ ਮਾਰੇ ਜਾਹੇ। ਸਹਸਾ ਰੋਗ ਨ ਛੋਡਈ, ਦੁਖ ਹੀ ਮਹਿ ਦੁਖ ਪਾਹੇ। ਨਾਨਕ ਨਦਰੀ ਬਖਸ ਲੇਹ, ਸਭ ਦੇ ਮੇਲ ਮਿਲਾਹੇ। ਮਹੱਲਾ ਤੀਜਾ। ਜੋ ਸਤਿਗੁਰ ਤੇ ਮੋਹ ਫਿਰੇ, ਤਿਨਾ ਠੌਰ ਨ ਠਾਉ। ਜਿਉ ਛੁੱਟੜ ਘਰ ਘਰ ਫਿਰੈ, ਦੁਹ ਚਾਰਣ ਬਦ ਨਾਉ।
ਨਾਨਕ ਗੁਰਮੁਖ ਬਖਸ਼ੀਐ, ਸਤਿਗੁਰ ਮੇਲ ਮਿਲਾਓ। ਪੌੜੀ। ਜੋ ਸੇਵ ਹੈ ਸਾਤੇ ਮੁਰਾਰੇ, ਸੇ ਭਵ ਜਲ ਤਾਰੇ ਗਿਆ। ਜੋ ਬੋਲਹਿ ਹਾਰੇ ਹਾਰੇ ਨਾਉ, ਤਿਨ ਜਮ ਛੱਡ ਗਿਆ। ਸੇ ਦਰਗਹਿ ਪੈਦੇ ਜਾਹੇ, ਜਿਨਾ ਹਾਰੇ ਜਪ ਲਿਆ। ਹਰਿ ਸੇਵ ਹੈ ਸੇਈ ਪੁਰਖ, ਜਿਨਾ ਹਾਰੇ ਤੁਧ ਮਇਆ। ਗੁਣ ਗਾਵਾ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਹਰ ਸੇਵ ਹੈ ਸੇਈ ਪੁਰਖ, ਜਿਨਾ ਹਾਰੇ ਤੁਧ ਮਾਇਆ। ਗੁਣ ਗਾਵਾ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।